ਅਸੀਂ ਅੱਜ ਇੱਥੇ ਪਹੁੰਚੇ ਸੀਗੇ ਆਪਣੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਣ ਦੇ ਲਈ। ਆਨਰੇਬਲ ਹਾਈ ਕੋਰਟ ਨੇ ਵੀ ਇਹਨਾਂ ਨੂੰ ਪੁੱਛਿਆ ਕਿ ਜਦੋਂ ਉਹਨਾਂ ਨੇ ਹਰਿਆਣੇ ਤਾਂ ਰੁਕਣਾ ਨਹੀਂ, ਉਹ ਦਿੱਲੀ ਜਾ ਰਹੇ ਨੇ, ਤੁਸੀਂ ਕੌਣ ਹੁੰਦੇ ਹੋ? ਆਰਟੀਕਲ 19D ਹੈ ਜੋ ਸਾਨੂੰ ਮੂਵਮੈਂਟ ਦਾ ਅਧਿਕਾਰ ਹੈ, ਅਸੀਂ ਮੂਵ ਕਰ ਸਕਦੇ ਹਾਂ throughout the territory of India, ਅਸੀਂ ਕਿਤੇ ਵੀ ਜਾ ਸਕਦੇ ਹਾਂ, ਅਸੈਂਬਲ ਹੋ ਸਕਦੇ ਹਾਂ, ਠੀਕ ਹੈ। ਉਹ ਰਾਈਟ ਦੀ ਸਾਡੀ ਵਾਇਲੇਸ਼ਨ ਕਿਉਂ ਕੀਤੀ ਜਾ ਰਹੀ ਹੈ? ਇਲੀਗਲ ਤਰੀਕੇ ਕਾਨੂੰਨ ਇਹ ਹੱਥ ਦੇ ਵਿੱਚ ਲੈ ਰਹੀ ਹੈ ਹਰਿਆਣਾ ਪੁਲਿਸ। ਇੱਥੇ ਬੈਰੀਕੇਡਿੰਗ ਇੱਥੇ ਕੀਤੀ ਗਈ ਹੈ, ਇੱਧਰਲੀ ਸਾਈਡ, ਪੰਜਾਬ ਵਾਲੀ ਸਾਈਡ। ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਨੇ ਇੱਧਰ ਆ ਕੇ ਸਾਡੇ ਕਿਸਾਨ ਵੀਰਾਂ ਦੇ ਉੱਪਰ ਕੀ ਆਪਣੇ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ, ਉਹਨਾਂ 'ਤੇ ਲਾਠੀ ਚਾਰਜ ਕਰ ਰਹੇ ਨੇ ਜਾਂ ਜੋ ਵੀ ਫਾਇਰਿੰਗ ਵਗੈਰਾ ਤੇ ਵੀ ਡਰੋਨ ਨਾਲ ਸੁੱਟ ਰਹੇ ਨੇ, ਉਹ ਬਿਲਕੁਲ ਇਲੀਗਲ ਹੈ, ਉਹਨਾਂ ਦੀ ਜੁਰਿਸਡਿਕਸ਼ਨ ਨਹੀਂ ਹੈਗੀ। ਕੋਈ ਕ੍ਰਾਈਮ ਹੁੰਦਾ ਨਾ ਕਿ ਨਾ ਜੀ ਇਹ ਤਾਂ ਸਾਡੀ ਹੱਦ ਤੋਂ ਜੀ 4 ਮੀਟਰ 5 ਮੀਟਰ ਪਰਲੀ ਸਾਈਡ ਕ੍ਰਾਈਮ ਹੋਇਆ, ਵੀ ਸਾਡੇ ਥਾਣੇ ਦਾ ਰਿਕਾਰਡ ਨਾ ਖਰਾਬ ਹੋਵੇ। ਇਹ ਇੱਥੇ ਕੀ ਕਰਦੇ ਫਿਰਦੇ ਨੇ ਹਰਿਆਣਾ ਪੁਲਿਸ ਵਾਲੇ? ਇੱਥੇ ਚੈੱਕ ਕਰ ਲਓ ਹਰਿਆਣਾ ਪੁਲਿਸ ਵਾਲਿਆਂ ਦੇ ਹੀ, ਅਗਰ ਤੁਸੀਂ ਚੈੱਕ ਕਰ ਲਓਗੇ ਮੋਬਾਈਲ ਨੰਬਰ ਇਹਨਾਂ ਨੂੰ ਆਇਡੈਂਟੀਫਾਈ ਕਰਕੇ, ਉਹਨਾਂ ਦੇ ਹੀ ਮੋਬਾਈਲ ਤੋਂ ਹੀ ਇਹਨਾਂ ਟਰੈਕ ਹੋ ਜਾਣਗੇ ਵੀ ਇਹ ਪੰਜਾਬ ਦੀ ਸਰਹੱਦ ਦੇ ਵਿੱਚ ਵੜ ਕੇ ਇਹਨਾਂ ਨੇ ਇਲੀਗਲ ਤਰੀਕੇ ਨਾਲ ਕਾਨੂੰਨ ਹੱਥ ਦੇ ਵਿੱਚ ਲਿਆ।
ਜੀ। ਇਸ ਵਕਤ ਅਸੀਂ ਸ਼ੰਭੂ ਬੈਰੀਅਰ ਦੇ ਉੱਤੇ ਖੜੇ ਹਾਂ, ਜਿੱਥੇ ਕਿ ਕਿਸਾਨ ਮੋਰਚਾ ਰੁਕਿਆ ਹੋਇਆ ਦਿੱਲੀ ਦੇ ਜਾਣ ਤੋਂ। ਔਰ ਅਸੀਂ ਇੱਥੇ ਜਦੋਂ ਦੇਖ ਰਹੇ ਹਾਂ ਕਿ ਬਹੁਤ ਸਾਰੇ ਜਿਹੜੇ ਕਿਸਾਨ ਨੇ ਜਾਂ ਦੂਸਰੀਆਂ ਜਥੇਬੰਦੀਆਂ ਨੇ, ਉਹਨਾਂ ਵੱਲੋਂ ਇੱਥੇ ਲੰਗਰ ਲਾਏ ਆ, ਪਾਣੀ ਲਾਇਆ ਹੋਇਆ, ਚਾਹ ਦਾ ਪ੍ਰਬੰਧ ਹੈ ਬਹੁਤ ਸਾਰੇ। ਔਰ ਇਸ ਵਕਤ ਅਸੀਂ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਦੇ ਉਸ ਸਟਾਲ ਤੇ ਰੁਕੇ ਹਾਂ, ਜਿੱਥੇ ਕਿ ਅਸੀਂ ਕਹਿ ਸਕਦੇ ਹਾਂ ਕਿ ਚਾਵਲਾਂ ਦਾ ਜਿਹੜਾ ਉਹ ਲੰਗਰ ਲੱਗਿਆ ਹੋਇਆ, ਪਾਣੀ ਪਿਆਇਆ ਜਾ ਰਿਹਾ। ਔਰ ਉਹ ਮੁਸਲਿਮ ਭਾਈਚਾਰੇ ਦੇ ਜਿਹੜੇ ਭਰਾ ਨੇ, ਮੁਬੀਨ ਫਾਰੂਕੀ ਐਡਵੋਕੇਟ ਨੇ, ਉਹ ਇਸ ਵਕਤ ਸਾਡੇ ਨਾਲ ਨੇ। ਮੁਬੀਨ ਜੀ, ਅੱਜ ਦਾ ਜਿਹੜਾ ਇਹ ਮਾਹੌਲ ਹੈ ਨਾ, ਇਹਦੇ ਵਿੱਚ ਚੈਨਲ ਸਾਡੇ ਵੱਲੋਂ ਇੰਜ ਨਹੀਂ ਲੱਗਦਾ ਮੈਂ ਤੁਹਾਨੂੰ ਕਹਾਂ ਕਿ ਜੀ ਆਇਆਂ ਨੂੰ, ਤੁਹਾਡਾ ਸਵਾਗਤ, ਕਿਉਂਕਿ ਸਾਡੇ ਬਹੁਤ ਸਾਰੇ ਭਰਾ ਜ਼ਖਮੀ ਹੋ ਚੁੱਕੇ ਹੋਏ ਆ, ਇੱਕ ਦੀ ਸ਼ਹੀਦ ਵੀ ਹੋ ਚੁੱਕਿਆ ਹੋਇਆ। ਔਰ ਇਸ ਮੌਕੇ ਤੇ ਗੱਲ ਇਹ ਕਰਨੀ ਬਣਦੀ ਹੈ ਕਿ ਤੁਸੀਂ ਇਹ ਸਾਰੇ ਮਾਹੌਲ ਨੂੰ ਵੇਖ ਕੇ ਇਹ ਜਿਹੜਾ ਲੰਗਰ ਲਾਇਆ ਲਿਆ ਕੇ ਇੱਥੇ, ਇਹਦੇ ਪਿੱਛੇ ਕੀ ਕਾਰਨ ਹੈਗਾ?
ਦੇਖੋ, ਅਸੀਂ ਮਲੇਰਕੋਟਲਾ ਤੋਂ ਆਉਂਦੇ ਹਾਂ ਜੀ। ਮਲੇਰਕੋਟਲਾ ਨੂੰ ਕੋਈ ਪਹਿਚਾਣ ਦਾ ਮੁਹਤਾਜ ਨਹੀਂ, ਖਾਸ ਕਰਕੇ ਸਿੱਖ ਕੌਮ ਦੇ ਵਿੱਚ। ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਤੋਂ, ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ ਸੀ। ਔਰ ਮਲੇਰਕੋਟਲਾ ਦੀ ਜਿਹੜੀ ਆਬੋ ਹਵਾ ਹੈ, ਜੋ ਮਲੇਰਕੋਟਲੇ ਦਾ ਖੂਨ ਹੈ, ਉੱਥੇ ਦੀ ਮਿੱਟੀ ਦੇ ਵਿੱਚੋਂ ਪੈਦਾ ਹੋਏ ਨੇ ਲੋਕ, ਉਹਨਾਂ ਦੇ ਖੂਨ ਦੇ ਵਿੱਚ ਹੀ ਹੈ ਵੀ ਉਹ ਜ਼ੁਲਮ ਦੇ ਖਿਲਾਫ ਹਾਅ ਦਾ ਨਾਅਰਾ ਮਾਰਦੇ ਨੇ। ਜਦੋਂ ਪਹਿਲਾ ਸ਼ੁਰੂ ਹੋਇਆ ਸੀਗਾ ਕਿਸਾਨ ਅੰਦੋਲਨ, ਤਾਂ ਉਸ ਦਿਨ ਵੀ ਅਸੀਂ ਪਹਿਲੇ ਡੇ 1 ਤੋਂ ਪਹਿਲੀ ਲਾਈਨ ਦੇ ਵਿੱਚ, ਪਹਿਲੀ ਕਤਾਰ ਦੇ ਵਿੱਚ ਖੜ੍ਹੇ ਸੀ। ਬਲਕਿ ਜਦੋਂ ਦਿੱਲੀ ਸਿੰਘੂ ਬਾਰਡਰ ਦੇ ਉੱਪਰ ਆਂਸੂ ਗੈਸ ਦੇ ਗੋਲੇ ਮਾਰੇ ਗਏ ਸੀਗੇ, ਸਾਡੇ ਹੀ ਬਲਕਿ ਲਾਈਵ ਚੱਲ ਰਿਹਾ ਸੀਗਾ, ਪੈਰਾਂ ਦੇ ਵਿੱਚ ਗਿਰੇ ਸੀ।
ਔਰ ਅੱਜ ਵੀ ਜਦੋਂ ਸਮਝ ਲਓ ਦੁਬਾਰਾ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਕਿਉਂਕਿ ਪਿਛਲੀ ਵਾਰ ਜੋ ਮੰਗਾਂ ਇਹਨਾਂ ਨੇ ਮੰਨੀਆਂ ਸੀਗੀਆਂ, ਕਹਿਤਾ ਸੀ ਵਰਬਲ ਕਿ ਹਾਂ ਜੀ ਅਸੀਂ ਤੁਹਾਡੀਆਂ ਮੰਗਾਂ ਮੰਨ ਲਈਆਂ, ਮਗਰ ਉਸ ਤੋਂ ਬਾਅਦ ਧੋਖਾ ਹੋਇਆ, ਨਾ MSP 'ਤੇ ਕਾਨੂੰਨ ਬਣਿਆ ਔਰ ਕਈ ਹੋਰ ਜਿਹੜੀਆਂ ਮੰਗਾਂ ਸੀਗੀਆਂ ਉਹ ਵੀ ਇੰਪਲੀਮੈਂਟ ਨਹੀਂ ਕੀਤੀਆਂ ਗਈਆਂ। ਤਾਂ ਉਹਦੇ ਲਈ ਉਹਨਾਂ ਨੂੰ ਮਨਾਉਣ ਦੇ ਲਈ ਦੁਬਾਰਾ ਤੋਂ ਹੁਣ ਜਿਹੜਾ ਇਹ ਅੰਦੋਲਨ ਸ਼ੁਰੂ ਹੋਇਆ, ਸੰਘਰਸ਼ ਸ਼ੁਰੂ ਹੋਇਆ, ਉਹਦੇ ਵਿੱਚ ਅਸੀਂ ਅੱਜ ਇੱਥੇ ਪਹੁੰਚੇ ਸੀਗੇ ਆਪਣੇ ਕਿਸਾਨ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋਣ ਦੇ ਲਈ।
ਇਹ ਕਦੋਂ ਤੋਂ ਸ਼ੁਰੂ ਕੀਤਾ ਹੋਇਆ ਤੁਸੀਂ ਲੰਗਰ?
ਇਹ ਅੱਜ ਆਏ ਸੀਗੇ, ਅਸੀਂ ਦੁਪਹਿਰ ਵੇਲੇ ਆਏ ਸੀਗੇ ਜੀ।
ਤੇ ਕਿੰਨਾ ਕੁ ਤੁਸੀਂ ਜਿਹੜਾ ਉਹ ਕਿਸ ਹਿਸਾਬ ਨਾਲ ਵਰਤਾ ਰਹੇ ਹੋ?
ਦੇਖੋ, ਅਸੀਂ ਤਾਂ ਜੋ ਜਦੋਂ ਤੱਕ ਦੇਖੋ ਲੈ ਕੇ ਆਏ ਹਾਂ, ਬਣਾ ਕੇ ਲੈ ਕੇ ਆਏ ਹਾਂ, ਹੋਰ ਜ਼ਰੂਰਤ ਪਏਗੀ ਹੋਰ ਆ ਜਾਏਗਾ।
ਕਿੱਥੇ ਕਰ ਰਹੇ ਹੋ ਪ੍ਰਿਪੇਅਰ ਇਹ?
ਇਹ ਪ੍ਰਪੇਅਰ ਤਾਂ ਮਲੇਰਕੋਟਲਾ ਹੀ ਹੋ ਰਿਹਾ।
ਉੱਥੋਂ ਕਰਕੇ ਲੈ ਕੇ ਆ ਰਹੇ?
ਜੀ, ਉੱਥੋਂ ਬਣਾ ਕੇ ਲੈ ਕੇ ਆ ਰਹੇ ਹਾਂ, ਕਿਉਂਕਿ ਇੱਥੇ ਹਾਲੇ ਪੱਕਾ ਜਦੋਂ ਤੱਕ ਮੋਰਚਾ ਨਹੀਂ ਲੱਗਦਾ ਹੈਗਾ ਉਦੋਂ ਤੱਕ ਅਸੀਂ ਜਿੱਥੇ ਅਸੀਂ ਪਿਛਲੀ ਵਾਰ ਤੁਸੀਂ ਦੇਖਿਆ ਹੋਊਗਾ ਜਿਹੜਾ ਸਿੰਘੂ ਬਾਰਡਰ ਦੀ ਸਟੇਜ ਦੇ ਬਿਲਕੁਲ ਨਾਲ ਲੰਗਰ ਚਲਾਇਆ ਹੋਇਆ ਸੀਗਾ, ਉਹ ਸਾਰਾ ਫਿਰ ਨਾ ਉਹ ਕਰਨਾ ਪੈਂਦਾ, ਉਹਦੇ ਲਈ ਤਿਆਰੀ ਕਰਨੀ ਪੈਂਦੀ ਆ, ਉਹ ਤਿਆਰ ਕਰਨ ਲਈ, ਅੱਗ ਬਾਲਣ ਲਈ, ਹੋਰ ਉਹ ਸੈਟਅਪ ਜਿਹੜਾ ਹੈਗਾ ਸਾਰਾ ਉਹ ਕਰਨਾ ਪੈਂਦਾ।
ਜੀ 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 ਉਹ ਸਾਰਾ ਲੈ ਕੇ ਆਉਣਾ ਲੈ ਜੀ।
ਜੀ ਜੀ
ਫਾਰੂਕੀ ਜੀ, ਕਿਸਾਨ ਜਿਹੜੇ ਆ ਉਹ ਦਿੱਲੀ ਜਾ ਰਹੇ ਸੀ ਔਰ ਸ਼ਾਂਤਮਈ ਢੰਗ ਨਾਲ ਜਾ ਰਹੇ ਸੀ।
ਜੀ ਜੀ
ਹਰਿਆਣੇ ਨਾਲ ਤਾਂ ਸੰਬੰਧ ਹੀ ਕੋਈ ਨਹੀਂ ਹੈਗਾ ਕਿਸਾਨਾਂ ਦਾ। ਫਿਰ ਇਸ ਬੈਰੀਕੇਡਸ ਨੂੰ, ਇਹਨਾਂ ਨੂੰ ਜਿਹੜੇ ਇੱਥੇ ਅੱਥਰੂ ਗੈਸ ਛੱਡੇ ਗਏ, ਗੋਲੀਆਂ ਚਲਾਈਆਂ ਗਈਆਂ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ?
ਜੀ।
ਤੁਸੀਂ ਐਡਵੋਕੇਟ ਹੋ, ਕਾਨੂੰਨੀ ਤੌਰ ਤੇ ਕੀ ਸਾਡੇ ਸੰਵਿਧਾਨ ਦੇ ਵਿੱਚ ਆਰਟੀਕਲ 19 ਦੇ ਮੁਤਾਬਕ ਜਿਹੜਾ ਫਰੀਡਮ ਸਪੀਚ ਐਕਸਪ੍ਰੈਸ਼ਨ ਵਾਲਾ ਹੈ, ਉਹਦੇ ਮੁਤਾਬਕ ਕੀ ਹਰਿਆਣਾ ਸਰਕਾਰ ਬਹੁਤ ਵੱਡੀ ਦੋਸ਼ੀ ਨਹੀਂ ਬਣਦੀ ਹੈਗੀ?
ਇਹੀ ਸਵਾਲ ਜੋ ਤੁਸੀਂ ਕਰ ਰਹੇ ਹੋ, ਇਹੀ ਆਨਰੇਬਲ ਹਾਈ ਕੋਰਟ ਨੇ ਵੀ ਇਹਨਾਂ ਨੂੰ ਪੁੱਛਿਆ ਕਿ ਜਦੋਂ ਉਹਨਾਂ ਨੇ ਹਰਿਆਣੇ ਤਾਂ ਰੁਕਣਾ ਨਹੀਂ, ਉਹ ਦਿੱਲੀ ਜਾ ਰਹੇ ਨੇ, ਤੁਸੀਂ ਕੌਣ ਹੁੰਦੇ ਹੋ? ਜੋ ਆਰਟੀਕਲ 19D ਹੈ, ਜੋ ਸਾਨੂੰ ਮੂਵਮੈਂਟ ਦਾ ਅਧਿਕਾਰ, ਅਸੀਂ ਮੂਵ ਕਰ ਸਕਦੇ ਹਾਂ throughout the territory of India, ਅਸੀਂ ਕਿਤੇ ਵੀ ਜਾ ਸਕਦੇ ਹਾਂ, ਅਸੈਂਬਲ ਹੋ ਸਕਦੇ ਹਾਂ, ਠੀਕ ਹੈ, ਉਹ ਰਾਈਟ ਦੀ ਸਾਡੀ ਵਾਇਲੇਸ਼ਨ ਕਿਉਂ ਕੀਤੀ ਜਾ ਰਹੀ ਹੈ? ਔਰ ਦੂਸਰੀ ਗੱਲ ਜਿਹੜੀ ਸਭ ਤੋਂ ਇਲੀਗਲ ਤਰੀਕੇ ਕਾਨੂੰਨ ਇਹ ਹੱਥ ਦੇ ਵਿੱਚ ਲੈ ਰਹੀ ਹੈ ਹਰਿਆਣਾ ਪੁਲਿਸ, ਇੱਥੇ ਬੈਰੀਕੇਟਿੰਗ ਇੱਥੇ ਕੀਤੀ ਗਈ ਹੈ ਇੱਧਰਲੀ ਸਾਈਡ, ਪੰਜਾਬ ਵਾਲੀ ਸਾਈਡ। ਹਰਿਆਣਾ ਪੁਲਿਸ ਦੇ ਜਿਹੜੇ ਜਵਾਨ ਨੇ ਇੱਧਰ ਆ ਕੇ ਸਾਡੇ ਕਿਸਾਨ ਵੀਰਾਂ ਦੇ ਉੱਪਰ ਕੀ ਆਪਣੇ ਅੱਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ, ਉਹਨਾਂ 'ਤੇ ਲਾਠੀ ਚਾਰਜ ਕਰ ਰਹੇ ਨੇ ਜਾਂ ਜੋ ਵੀ ਫਾਇਰਿੰਗ ਵਗੈਰਾ ਤੇ ਵੀ ਡਰੋਨ ਨਾਲ ਸੁੱਟ ਰਹੇ ਨੇ, ਉਹ ਬਿਲਕੁਲ ਇਲੀਗਲ ਹੈ। ਉਹਨਾਂ ਦੀ ਜੁਰਿਸਡਿਕਸ਼ਨ ਨਹੀਂ ਹੈਗੀ। ਕੋਈ ਵੀ ਥਾਣਾ ਹੋਏਗਾ, ਤੁਸੀਂ ਹਰ ਇੱਕ ਬੰਦਾ ਪੁਲਿਸਿੰਗ ਨੂੰ ਸਮਝਦਾ ਕਿ ਆਪਣੇ ਅਧਿਕਾਰ ਖੇਤਰ ਦੇ ਵਿੱਚ ਇਹ ਤਾਂ ਬਲਕਿ ਪੱਲਾ ਝਾੜ ਦਿੰਦੇ ਨੇ ਕਿ ਅਗਰ ਕੋਈ ਕ੍ਰਾਈਮ ਹੁੰਦਾ ਨਾ ਕਿ ਨਾ ਜੀ ਇਹ ਤਾਂ ਸਾਡੀ ਹੱਦ ਤੋਂ ਜੀ 4 ਮੀਟਰ 5 ਮੀਟਰ ਪਰਲੀ ਸਾਈਡ ਕ੍ਰਾਈਮ ਹੋਇਆ, ਵੀ ਸਾਡੇ ਥਾਣੇ ਦਾ ਰਿਕਾਰਡ ਨਾ ਖਰਾਬ ਹੋਵੇ। ਇਹ ਇੱਥੇ ਕੀ ਕਰਦੇ ਫਿਰਦੇ ਨੇ ਹਰਿਆਣਾ ਪੁਲਿਸ ਵਾਲੇ?
ਇਹ ਫਾਰੂਕੀ, ਜਿਹੜਾ ਘੱਗਰ ਹੈ ਜਿੱਥੇ ਬਣਿਆ ਹੋਇਆ ਇਸ ਟਾਈਮ ਬੈਰੀਕੇਡ ਲਾਇਆ, ਇਹ ਬਿਲਕੁਲ ਸਰਹੱਦ ਹੈ।
ਜੀ ਜੀ ਹਾਂਜੀ ਹਾਂ ਜੀ।
ਕੀ ਇਹ ਹਿੱਸਾ ਪੰਜਾਬ ਚ ਆਉਂਦਾ ਕਿ ਹਰਿਆਣੇ ਚ ਆਉਂਦਾ?
ਇਹ ਤੁਸੀਂ ਮੋਬਾਈਲ ਟਾਵਰਸ ਤੋਂ ਹੀ ਚੈੱਕ ਕਰ ਲਓ, ਜੇ ਤੁਹਾਡਾ ਰੋਮਿੰਗ ਬੋਲ ਰਿਹਾ, ਉਧਰ ਬੋਰਡ ਦੇ ਪਰਲੀ ਸਾਈਡ ਕਰੋਗੇ ਰੋਮਿੰਗ ਆਏਗਾ। ਇੱਥੇ ਚੈੱਕ ਕਰ ਲਓ ਹਰਿਆਣਾ ਪੁਲਿਸ ਵਾਲਿਆਂ ਦੇ ਹੀ, ਅਗਰ ਤੁਸੀਂ ਚੈੱਕ ਕਰ ਲਓਗੇ ਮੋਬਾਈਲ ਨੰਬਰ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਹੀ ਮੋਬਾਈਲ ਤੋਂ ਹੀ ਇਹਨਾਂ ਟਰੈਕ ਹੋ ਜਾਣਗੇ ਵੀ ਇਹ ਪੰਜਾਬ ਦੀ ਸਰਹੱਦ ਦੇ ਵਿੱਚ ਵੜ ਕੇ ਇਹਨਾਂ ਨੇ ਇਲੀਗਲ ਤਰੀਕੇ ਨਾਲ ਕਾਨੂੰਨ ਹੱਥ ਦੇ ਵਿੱਚ ਲਿਆ।
ਜੀ ਦੇਖੋ, ਜਿੰਨੇ ਵੀ ਕਿਸਾਨ ਨੇ, ਚਾਹੇ ਪਰਲੇ ਪਾਸੇ ਦੇ ਨੇ ਚਾਹੇ ਇਧਰਲੇ ਪਾਸੇ ਨੇ, ਹੈ ਤਾਂ ਸਾਰੇ ਇੱਕ ਨੇ, ਕਿਉਂਕਿ ਪੰਜਾਬ ਤੇ ਹਰਿਆਣਾ ਸਿਰਫ ਸਰਹੱਦਾਂ ਨਾਲ ਵੰਡਿਆ, ਕਾਗਜ਼ਾਂ ਤੇ ਵੰਡਿਆ, ਵੈਸੇ ਤੇ ਸਾਰੇ ਇੱਕ ਨੇ।
ਇੱਕ ਨੇ। ਜੀ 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 ਜੀ, ਸਾਰੇ ਇੱਕ ਆ, ਸਾਰਾ ਦੇਸ਼ ਇੱਕ ਹੈ।
ਔਰ ਬਿਲਕੁਲ, ਔਰ ਉਹਨਾਂ ਦੇ ਉੱਤੇ ਇਸ ਤਰ੍ਹਾਂ ਬੰਬ ਚਲਾਉਣੇ, ਗੋਲੀਆਂ ਚਲਾਉਣੀਆਂ, ਪੈਲਟਸ ਚਲਾਉਣੇ ਔਰ ਉਹਨਾਂ ਨੂੰ ਗ੍ਰਿਫਤਾਰ ਕਰਨਾ ਔਰ ਧਮਕੀਆਂ ਦੇਣੀਆਂ ਔਰ ਉਹਨਾਂ ਦੀ ਮੂਵਮੈਂਟ ਨੂੰ ਰੋਕਣਾ। ਤੁਸੀਂ ਜਿਹੜਾ ਸਾਡੇ ਦੇਸ਼ ਬਾਰੇ ਕਿਹਾ ਜਾਂਦਾ ਹੈ ਕਿ ਇਹ ਬਹੁਤ ਸਾਰੇ ਧਰਮਾਂ ਦਾ, ਬਹੁਤ ਸਾਰੇ ਸੱਭਿਆਚਾਰਾਂ ਦਾ ਇੱਕ ਗੁਲਦਸਤਾ ਹੈ, ਇਸ ਗੁਲਦਸਤੇ ਨੂੰ ਜਿਹੜਾ ਇਹ ਮਧੋਲ ਨਹੀਂ ਰਹੇ ਹੈਗੇ ਇਸ ਸਥਿਤੀ ਦੇ ਨਾਲ।
ਜੀ। ਦੇਖੋ, ਜਦੋਂ ਅਗਲਿਆਂ ਨੂੰ ਪਤਾ ਕਿ ਅਸੀਂ ਜੋ ਸਾਡੇ ਟਰੰਪ ਕਾਰਡ ਸੀਗੇ ਅਸੀਂ ਖੇਲ ਚੁੱਕੇ ਹਾਂ ਧਰਮ ਦੇ ਨਾਮ ਦੇ ਉੱਪਰ, ਔਰ ਸਾਨੂੰ ਹੁਣ ਜ਼ਰੂਰਤ ਨਹੀਂ ਹੈ ਕਿ ਜੋ ਮਰਜ਼ੀ ਕਰੀ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਦੋਂ ਵੋਟਾਂ ਦੀ ਰਾਜਨੀਤੀ ਆ ਗਈ ਨਾ ਜਿੱਥੇ, ਉੱਥੇ ਸਾਰੇ ਹੱਕ ਕਿਸੇ ਦੇ ਉਹ ਸਾਰੇ ਖੋਏ ਜਾਣਗੇ ਤੁਹਾਡੇ ਕੋਲ, ਤੁਹਾਡੀ ਪਰਸੀਕਿਊਸ਼ਨ ਹੋਊਗੀ ਹੋਊਗੀ। ਕਿਉਂ? ਉਹਨਾਂ ਨੂੰ ਪਤਾ ਕਿ ਹਾਂ, ਇਹਨਾਂ ਤੋਂ ਬਗੈਰ ਅਗਰ ਪੰਜਾਬ ਦੀਆਂ ਅਸੀਂ 13 ਸੀਟਾਂ ਦੇ ਬਗੈਰ ਵੀ ਅਸੀਂ ਆਪਣੀਆਂ ਸਰਕਾਰਾਂ ਬਣਾ ਸਕਦੇ ਹਾਂ, ਤਾਂ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਹ ਤਾਂ ਹੁਣ ਚਾਹੀਦਾ ਪੂਰੇ ਦੇਸ਼ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਾਗਣ ਦੀ ਲੋੜ ਹੈ ਵੀ ਇਹ ਲੜਾਈ ਪੰਜਾਬ ਕੱਲੀ ਆਪਣੀ ਥੋੜ੍ਹੀ ਲੜ ਰਿਹਾ ਯਾਰ, MSP ਕੱਲੀ ਪੰਜਾਬ ਦੀ ਥੋੜ੍ਹੀ ਬਣਾਉਣੀ, ਉਹ ਤਾਂ ਜੇ ਬਣਾਉਣੀ ਹੁੰਦੀ ਕਦੀ ਇਹ ਉਹ ਕਰ ਲੈਂਦੇ, ਠੀਕ ਹੈ। ਮਗਰ ਇਹ ਸਾਰੇ ਦੇਸ਼ ਦੇ ਜਿਹੜੇ ਕਿਸਾਨ ਨੇ ਉਹਨਾਂ ਦੀ ਲੜਾਈ ਲੜ ਰਿਹਾ ਜਿਹੜਾ ਕਿਸਾਨ ਹੈ।
ਜੀ ਫਾਰੂਕੀ ਜੀ, ਇੱਕ ਸਵਾਲ ਟੈਕਨੀਕਲ ਜਿਹੜਾ ਉਹ ਤੁਹਾਡੇ ਤੋਂ ਜਵਾਬ ਲੈਣਾ ਚਾਹਾਂਗੇ ਕਿਉਂਕਿ ਤੁਸੀਂ ਐਡਵੋਕੇਟ ਹੋ।
ਜੀ ਜੀ
ਇਹ ਕਿਹਾ ਜਾ ਰਿਹਾ ਹੈ ਕਿ ਇਸ ਵਕਤ ਉਹ ਕਹਿ ਰਹੇ ਕਿ ਸਾਨੂੰ MSP ਦੀ ਗਰੰਟੀ ਦਾ ਕਾਨੂੰਨ ਦਿਓ, ਇੱਕ ਤੇ MSP ਦਿਓ, ਇੱਕ ਸਾਡਾ ਕਰਜ਼ਾ ਮਾਫ ਕਰੋ, ਪਰ ਜਿਹੜਾ ਕਾਨੂੰਨ ਵਾਲੀ ਗੱਲ ਹੈ, ਕਾਨੂੰਨ ਬਿਨਾਂ ਪਾਰਲੀਮੈਂਟ ਦੀ ਸੈਸ਼ਨ ਤੋਂ ਨਹੀਂ ਬਣ ਸਕਦਾ।
ਹੂੰ ਹੂੰ ਜੀ ਹੂੰ ਹੂੰ ਹੂੰ
ਸਮਾਂ ਥੋੜਾ ਰਹਿ ਗਿਆ, ਕਦੇ ਵੀ ਕੋਡ ਆਫ ਜਿਹੜਾ ਕੰਡਕਟ ਜਿਹੜਾ ਲੱਗ ਸਕਦਾ।
ਜੀ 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 ਜੀ।
ਕਿ ਇਸ ਟਾਈਮ ਸੰਭਵ ਹੈ ਕਿ ਕਾਨੂੰਨ ਬਣ ਜਾਵੇ ਜਾਂ ਬਣਾ ਦਿੱਤਾ ਜਾਵੇ? ਕੀ ਆਪਸ਼ਨਸ ਨੇ ਤੁਹਾਨੂੰ ਲੱਗਦੀਆਂ?
ਇਹ ਸਪੈਸ਼ਲ ਇਜਲਾਸ ਬੁਲਾ ਕੇ ਅਗਰ ਕੋਈ ਉਹ ਹੋ ਸਕਦਾ, ਕੋਈ ਐਮਰਜੈਂਸੀ ਦੇ ਐਸੇ ਹਾਲਾਤ ਨੇ ਕਿ ਸਾਰੇ ਦੇਸ਼ ਦਾ ਕਿਸਾਨ ਸੜਕਾਂ 'ਤੇ ਉਤਰਿਆ, ਤਾਂ ਐਮਰਜੈਂਸੀ ਇੱਕ ਇਜਲਾਸ ਬੁਲਾ ਕੇ ਉਹਦੇ ਵਿੱਚ ਪਾਸ ਕਰ ਸਕਦੇ ਨੇ। ਇਹਦੇ ਵਿੱਚ ਕੋਈ ਇਹਨਾਂ ਨੂੰ ਉਹ ਤਾਂ ਹੈ ਨਹੀਂ, ਕੋਈ ਬੰਦਿਸ਼ ਤਾਂ ਹੈ ਨਹੀਂ।
ਤੇ ਕਿਉਂ ਨਹੀਂ ਕਰਨਾ ਚਾਹੁੰਦੇ ਤੁਹਾਨੂੰ ਫਿਰ ਲੱਗਦਾ ਹੈ?
ਇਹ ਤਾਂ ਨਹੀਂ ਕਰਨਾ ਚਾਹੁੰਦੇ ਕਿ ਅਗਰ MSP ਦੇ ਉੱਪਰ ਕਾਨੂੰਨ ਬਣ ਗਿਆ, ਦੇਖੋ ਕਿਸਾਨ ਇਹ ਤਾਂ ਕਹਿ ਨਹੀਂ ਰਹੇ ਕਿ ਤੁਸੀਂ ਸਾਰਾ ਜਿਹੜਾ ਹੈਗਾ, ਜਿਵੇਂ ਇੱਕ ਚੈਨਲ ਦਾ ਜਿਹੜਾ ਗੋਦੀ ਮੀਡੀਆ ਦਾ ਪੱਤਰਕਾਰ, ਰਾਤ ਮੈਂ ਉਹਦੀ ਇੰਟਰਵਿਊ ਉਹ ਸੁਣ ਰਿਹਾ ਸੀਗਾ, ਇੱਕ ਉਹਦੀ ਚਲਾਈ ਸੀ ਉਹਨੇ, ਇੱਕ ਰਿਪੋਰਟ ਪੇਸ਼ ਕੀਤੀ ਸੀ ਕਿ ਜੀ ਇਹਦੇ ਨਾਲ ਲੋਕਾਂ ਨੂੰ ਸਮਝਾ ਰਿਹਾ ਸੀਗਾ, ਪੂਰੇ ਭਾਰਤ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ ਕਿ 40 ਲੱਖ ਕਰੋੜ ਰੁਪਏ ਦਾ ਜੀ ਆਪਣੇ ਤੇ ਉਹ ਵਾਜੇਗਾ ਬੋਝ ਭਾਰ।
ਬਸ ਜੀ।
ਹਾਂ, ਮਗਰ ਇਹ ਜਾਣਬੁੱਝ ਕੇ ਗੁੰਮਰਾਹ ਕਰ ਰਿਹਾ। ਇਹ ਇਕੱਲਾ ਇਹ ਨਹੀਂ ਕਹਿ ਰਹੇ ਕਿ ਸਰਕਾਰ ਹੀ ਸਾਤੋਂ ਖਰੀਦੇ, ਇਹ ਕਹਿ ਰਹੇ ਨੇ ਅਗਰ ਜੋ ਪ੍ਰਾਈਵੇਟ ਪਲੇਅਰ ਜਿਨ੍ਹਾਂ ਨੇ ਗੋਡਾਊਨ ਬਣਾਏ ਨੇ ਇੱਥੇ, ਜਿਹੜੇ ਸਾਡੇ ਪ੍ਰਧਾਨ ਮੰਤਰੀ ਜੀ ਦੇ ਵੀ ਫਾਸਟ ਫਰੈਂਡ ਨੇ, ਕਈ ਇੰਡਸਟਰੀਲਿਸਟ ਨੇ ਜਿਹੜੇ ਇੱਥੇ ਪੰਜਾਬ ਦੇ ਵਿੱਚ ਵੀ ਜਿਨ੍ਹਾਂ ਨੇ ਬੜੇ ਬੜੇ ਗੋਦਾਮ ਬਣਾਏ ਨੇ, ਸਾਡੀ ਮੰਗ ਇਹ ਹੈ ਕਿ ਜਿਹੜੇ ਪ੍ਰਾਈਵੇਟ ਪਲੇਅਰ ਨੇ ਉਹ ਸਾਤੋਂ ਘੱਟ ਰੇਟ ਦੇ ਉੱਪਰ ਨਾ ਖਰੀਦਣ।
ਬਿਲਕੁਲ। ਤਾਂ
ਅਗਰ MSP ਦੇ ਉੱਪਰ ਕਾਨੂੰਨ ਬਣ ਗਿਆ ਕਿ ਅਗਰ ਕੋਈ ਮਿਨੀਮਮ ਸਪੋਰਟ ਪ੍ਰਾਈਸ ਮੰਨ ਲਓ 25 ਰੁਪਏ ਹੈ ਕਣਕ ਦਾ, 30 ਰੁਪਏ ਹੋ ਗਿਆ ਵੀ 30 ਰੁਪਏ ਤੋਂ ਘੱਟ ਨਹੀਂ ਖਰੀਦਣੀ ਹੈਗੀ, ਤਾਂ ਅਗਰ ਕੋਈ ਬੰਦਾ 30 ਤੋਂ ਘੱਟ ਮਜਬੂਰੀ ਦਾ ਫਾਇਦਾ ਉਠਾ ਕੇ ਕਿਸਾਨਾਂ ਦੀ ਅਗਰ ਕੋਈ ਖਰੀਦੂਗਾ ਤਾਂ ਉਹਨੂੰ ਪੈਨਲਟੀ ਲਾਈ ਜਾਵੇ ਜਾਂ ਉਹਨੂੰ ਪੈਨਲਾਈਜ਼ ਕੀਤਾ ਜਾਵੇ, ਉਹਨੂੰ ਸਜ਼ਾ ਦਾ ਉਹਦੇ ਪ੍ਰਾਵਧਾਨ ਰੱਖਿਆ ਜਾਵੇ। ਇਹ ਮੰਗ ਹੈ ਕਿ ਸਾਡੀ ਮਜਬੂਰੀ ਦਾ ਕੋਈ ਫਾਇਦਾ ਨਾ ਉਠਾ ਸਕੇ, ਕਿਉਂਕਿ ਸਾਡੇ ਕੋਲ ਸਟੋਰ ਨਹੀਂ ਹੈ। ਅਸੀਂ ਜਦੋਂ ਫਸਲ ਵਾਢੀਆਂ ਕਰ ਲਈਆਂ, ਅਸੀਂ ਮੰਡੀ 'ਚ ਲਿਆ, ਸਾਨੂੰ ਤੋਂ 4 ਦਿਨ ਮੰਡੀ 'ਚ ਸਾਂਭਣੀ ਔਖੀ ਹੋ ਜਾਂਦੀ ਹੈ, ਕਿਉਂਕਿ ਇਹ ਜਿਹੜੀ ਫਸਲ ਖਰਾਬ ਜਲਦੀ ਹੋ ਜਾਂਦੀ ਹੈ, ਮੀਂਹ ਪੈ ਗਿਆ ਤਾਂ ਖਰਾਬ ਹੋ ਗਈ। ਸਾਡੇ ਕੋਲ ਸਟੋਰ ਨਹੀਂ ਹੈਗੇ ਤਾਂ ਅਸੀਂ ਕਿੱਥੇ ਲੈ ਕੇ ਜਾਵਾਂਗੇ ਉਹ? ਸਾਨੂੰ ਤਾਂ ਇਹ ਹੈ ਕਿ ਅਗਰ ਚਾਹੇ ਪ੍ਰਾਈਵੇਟ ਪਲੇਅਰ ਚੱਕੇ, ਚਾਹੇ ਸਾਡੇ ਕੋਲੋਂ ਸਰਕਾਰ ਚੱਕੇ, ਜੋ ਮਿਨੀਮਮ ਸਪੋਰਟ ਪ੍ਰਾਈਸ ਹੈ ਉਹ ਤੋਂ ਅਗਰ ਕੋਈ ਘੱਟ ਖਰੀਦਦਾ ਸਾਨੂੰ ਮਜਬੂਰ ਕਰਕੇ, ਤਾਂ ਉਹ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਵੇ। ਇਹ ਕਿੰਨੀ ਕੁ ਬੜੀ ਗੱਲ ਹੈ।
ਕਾਨੂੰਨੀ ਕਾਰਵਾਈ ਹੋ ਸਕਦੀ। ਬਿਲਕੁਲ ਬਿਲਕੁਲ ਜੀ। ਜੀ ਫਾਰੂਕੀ ਸਾਹਿਬ, ਇੱਥੇ ਇਹ ਗੱਲ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਕਿਸਾਨ ਬਿਲਕੁਲ ਸ਼ਾਂਤੀਪੂਰਵਕ ਗਏ ਆ, ਪਿਛਲੀ ਵਾਰ ਵੀ ਗਏ ਆ, ਹੁਣ ਵੀ ਬੈਠੇ ਹੋਏ ਆ।
ਜੀ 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 ਹਾਂਜੀ।
ਸਾਡਾ ਮੀਡੀਆ, ਬਹੁਤ ਸਾਰਾ ਮੀਡੀਆ ਉਹਨਾਂ ਨੂੰ ਕਹਿ ਰਿਹਾ ਹੈ ਕਿ ਇਹ ਪ੍ਰਦਰਸ਼ਨਕਾਰੀਆਂ ਦੇ ਰੂਪ ਵਿੱਚ ਦੰਗਾਕਾਰੀ ਹੈ, ਇਹ ਉਪਦਰਵੀ ਹੈ, ਇਹ ਗੜਬੜ ਕਰਨ ਵਾਲੇ ਆ, ਇਹ ਵੰਡ ਰਹੇ ਨੇ ਪੰਜਾਬ ਦੇ ਵਿੱਚ, ਜਿਹੜਾ ਵੱਖਰਾ ਜਿਹੜਾ ਉਹ ਇੱਕ ਜਿਹਨੂੰ ਖਾਲਿਸਤਾਨ ਦੀ ਗੱਲ ਕਰਦੇ ਉਹਦੀ ਗੱਲ ਸ਼ੁਰੂ ਕਰ ਦਿੱਤੀ ਹੈ ਕਿਸੇ ਢੰਗ ਹੌਲੀ ਢੰਗ ਦੇ ਨਾਲ।
ਹੂੰ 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 ਹੂੰ।
ਤੁਹਾਨੂੰ ਲੱਗਦਾ ਕਿ ਜਿਹੜੇ ਕਿਸਾਨ ਨੇ ਉਹਨਾਂ ਨੇ ਕੋਈ ਵਾਇਲੇਸ਼ਨ ਕੀਤੀ ਹੈ, ਕਾਨੂੰਨ ਹੱਥ 'ਚ ਲਿਆ ਇਸ ਸ਼ੰਭੂ ਬਾਰਡਰ ਦੇ ਉੱਤੇ?
ਦੇਖੋ, ਇਹ ਪਹਿਲਾਂ ਵੀ ਇਹਨਾਂ ਨੇ ਇਹੀ ਸਾਜ਼ਿਸ਼ ਕੀਤੀ ਸੀਗੀ। ਉੱਥੇ ਇਹ ਪੀਜ਼ੇ ਖਾਂਦੇ ਨੇ ਜੀ, ਇਹ ਬਰਗਰ ਖਾਂਦੇ ਨੇ ਜੀ, ਕਿਉਂ ਖਾ ਨਹੀਂ ਸਕਦੇ? ਇੱਕੋ ਰੇਂਜ ਰੋਵਰ ਦੀ ਫੋਟੋ ਪਾ ਰਹੇ ਨੇ ਕਿ ਕਿਸਾਨਾਂ ਕੋਲ ਰੇਂਜ। ਇਹਦਾ ਮਤਲਬ ਕੀ ਹੈ? ਤੁਹਾਡੀ ਮੈਂਟੈਲਿਟੀ ਕੀ ਹੈ ਵੀ ਕਿਸਾਨ ਵੀ ਉਹ ਦਬਿਆ ਕੁਚਲਿਆ ਪੁਰਾਣੇ ਮੈਲੇ ਕੁਚੈਲੇ ਕੱਪੜਿਆਂ ਦੇ ਵਿੱਚ ਬਸ ਉਹ ਕਿਸਾਨ ਹੈ? ਕਿਉਂ ਕੋਈ ਰੱਜਿਆ ਪੁੱਜਿਆ, ਇਹਦਾ ਮਤਲਬ ਤੁਸੀਂ ਬੰਦੇ ਨੂੰ ਜਰਦੇ ਨਹੀਂ ਹੈਗੇ ਯਾਰ। ਤੁਸੀਂ ਮੈਂ ਕਹਿੰਦਾ ਕਿਹੜੇ ਉਹਦੇ ਤੋਂ ਕਹਿੰਦੇ ਮੈਂ ਚਾय ਵੇਚਤਾ ਥਾ, ਮੈਂ ਇਹ ਕਰਤਾ ਥਾ, ਉਹ ਕਰ, ਉੱਥੋਂ ਉੱਠ ਕੇ ਤੁਸੀਂ ਪ੍ਰਧਾਨ ਮੰਤਰੀ ਬਣ ਸਕਦੇ ਹੋ। ਸਾਡਾ ਅਗਰ ਕੋਈ ਕਿਸਾਨ ਵੀਰ ਅਗਰ ਪੀਜ਼ੇ ਬਰਗਰ ਖਾਂਦਾ, ਤੁਹਾਡਾ ਘਟੀਆ ਗੋਦੀ ਮੀਡੀਆ ਉਹ ਉਹਨਾਂ ਨੂੰ ਭੰਡੂਗਾ। ਇਹ ਕਿੱਥੇ ਦਾ ਇਨਸਾਫ ਹੈ ਯਾਰ? ਠੀਕ ਹੈ ਕਿ ਆਮ ਬੰਦੇ ਦੀ ਕਿਸੇ ਦੀ, ਇਹਦਾ ਮਤਲਬ ਤੁਸੀਂ ਸਾਨੂੰ ਕੀੜੇ ਮਕੌੜੇ ਸਮਝਦੇ ਹੋ? ਠੀਕ ਹੈ, ਆਮ ਬੰਦੇ ਨੂੰ ਤੁਸੀਂ ਉਹ ਨਹੀਂ ਸਮਝ। ਸਾਡਾ ਜਦੋਂ 47 ਚ ਮੁਲਕ ਆਜ਼ਾਦ ਹੋਇਆ, ਸਾਡਾ ਦੇਸ਼ ਦੇ ਜਿਹੜੇ ਕਿਸਾਨਾਂ ਦਾ ਜਿਹੜਾ ਐਗਰੀਕਲਚਰ ਦਾ ਜਿਹੜਾ ਹਿੱਸਾ ਸੀ GDP 'ਚ 50% ਸੀਗਾ ਉਹ। ਅੱਜ ਕਿੰਨਾ? ਸਿਰਫ 15%। ਬਾਕੀ ਚੀਜ਼ਾਂ ਗਰੋਥ ਕਰ ਗਈਆਂ, ਅਸੀਂ 15% ਤੇ ਆ ਗਏ।
ਬਿਲਕੁਲ।
ਸਾਡੀ ਜਿਹੜੀ ਗਰੋਥ ਹੋ ਰਹੀ ਹੈ 3.5% ਦੇ ਲੋਕਾਂ ਦੀ ਹੋ ਰਹੀ ਹੈ 15 15 20 20% ਦੇ ਹਿਸਾਬ ਨਾਲ।
ਦੇਖੋ, ਗੱਲ ਫਾਰੂਕੀ ਸਾਹਿਬ ਨੇ ਕਿਹਾ ਕਿ ਕਿਸਾਨ ਪਿਛਲੇ 75 77 ਸਾਲਾਂ ਦੇ ਵਿੱਚ ਉੱਪਰ ਜਾਣ ਦੀ ਬਜਾਏ ਹੇਠਾਂ ਡਿੱਗਿਆ, ਪਰ ਦੂਸਰੇ ਬਿਜ਼ਨਸ ਜਿੰਨੇ ਵੀ ਹੈ, ਕਾਰਪੋਰੇਟ ਅਦਾਰੇ ਹੈ, ਟ੍ਰੇਡ ਹੈ ਜਾਂ ਇੰਡਸਟਰੀ ਹੈ, ਜੋ ਕੁਝ ਵੀ ਹੈ, ਉਹਨਾਂ ਦੀ ਆਮਦਨ ਵਧੀ ਹੈ। ਔਰ ਕਿਸਾਨ ਜੇ ਅੱਜ ਮਜਬੂਰ ਹੋ ਕੇ ਸੜਕਾਂ ਤੇ ਆਇਆ ਹੈ ਤਾਂ ਇਹਦਾ ਮਤਲਬ ਇਹ ਹੈ ਕਿ ਉਹਦੇ ਲਈ ਬਹੁਤ ਵੱਡੀ ਸਮੱਸਿਆ ਹੈ, ਕਿਉਂਕਿ ਸਾਡੇ ਦੇਸ਼ ਵਿੱਚ ਸਭ ਤੋਂ ਵੱਡੀ ਗਿਣਤੀ ਛੋਟੇ ਕਿਸਾਨ ਦੀ ਆ ਔਰ ਛੋਟਾ ਕਿਸਾਨ ਹੀ ਪਿਸ ਰਿਹਾ, ਵੱਡੇ ਕਿਸਾਨ ਦੀ ਕੋਈ ਵੱਡੀ ਸਮੱਸਿਆ ਨਹੀਂ ਹੈਗੀ।
ਛੋਟੇ ਕਿਸਾਨ ਕਰਜ਼ਦਾਰ ਹੋ ਗਏ ਸਰ। ਸਾਡੀਆਂ ਫੈਮਲੀਆਂ 2,43,000 ਰੁਪਇਆ ਇੱਕ ਫੈਮਿਲੀ, ਪੰਜਾਬ ਦੇ ਹਰੇਕ ਕਿਸਾਨ ਫੈਮਿਲੀ ਐਵਰੇਜ 2,43,000 ਰੁਪਇਆ ਹਰੇਕ ਕਿਸਾਨ ਫੈਮਿਲੀ ਦੇ ਉੱਪਰ ਕਰਜ਼ ਹੈ ਅੱਜ।
ਬਿਲਕੁਲ ਕਰਜ਼ਦਾਰ ਹੋ ਗਏ। ਉੱਤੇ ਕਰਜ਼ਾ ਜੀ। ਔਰ ਇਹ ਵੀ ਫੈਕਟ ਸਾਹਮਣੇ ਆਇਆ ਕਿ ਕਿਸਾਨਾਂ ਦੇ ਉੱਤੇ ਜਿਹੜਾ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਤਕਰੀਬਨ ਤਕਰੀਬਨ 10 ਲੱਖ ਕਰੋੜ ਦਾ ਕਰਜ਼ਾ ਹੈ, ਲੇਕਿਨ ਸਰਕਾਰ ਪਿਛਲੇ 10 ਸਾਲਾਂ ਦੇ ਦੌਰਾਨ ਇੱਕ ਫਿਗਰ ਇਹ ਆਈ ਆ ਕਿ ਕੋਈ 15 ਲੱਖ ਕਰੋੜ ਰੁਪਈਆ ਖਰਚ ਕੀਤਾ, ਪਰ ਹੁਣ ਪਤਾ ਇਹ ਲੱਗਿਆ ਹੈ ਕਿ 25 ਲੱਖ ਕਰੋੜ ਰੁਪਈਆ ਇਹ ਭਾਨੂ ਪ੍ਰਤਾਪ ਸਿੰਘ ਜੋ ਸੁਪਰੀਮ ਕੋਰਟ ਦੇ ਐਡਵੋਕੇਟ ਨੇ, ਉਹਨਾਂ ਦੀ ਜਿਹੜੀ ਮੂਵਮੈਂਟ ਚਲਾਈ ਹੋਈ ਹੈ EVM ਦੇ ਖਿਲਾਫ, ਉਹਨਾਂ ਨੇ ਦੱਸਿਆ ਕਿ 25 ਲੱਖ ਕਰੋੜ ਰੁਪਈਏ ਦਾ ਕਰਜ਼ਾ ਕਾਰਪੋਰੇਟ ਅਦਾਰਿਆਂ ਦਾ ਜਾਂ ਤੇ ਰਾਈਟ ਆਫ ਕਰ ਦਿੱਤਾ ਗਿਆ, NPA ਚ ਪਾ ਦਿੱਤਾ ਗਿਆ, ਜੋ ਕੁਝ ਵੀ ਹੈਗਾ। ਇੱਕ ਗੱਲ ਸਾਨੂੰ ਸੋਚ ਲੈਣੀ ਚਾਹੀਦੀ ਹੈ ਕਿ ਐਗਰੀਕਲਚਰ ਤੋਂ ਬਿਨਾ ਕੋਈ ਕਲਚਰ ਨਹੀਂ ਹੋ ਸਕਦਾ। Agriculture is a mother of every culture. So ਜਿੰਨਾ ਚਿਰ ਕਿਸਾਨ ਨਹੀਂ ਉੱਠਦਾ, ਓਨਾ ਚਿਰ ਸਾਡਾ ਦੇਸ਼ ਕੋਈ ਵਿਕਾਸ ਨਹੀਂ ਕਰ ਸਕਦਾ। ਔਰ ਮੈਂ ਇਸ ਦੇ ਨਾਲ ਫਾਰੂਕੀ ਸਾਹਿਬ ਤੁਹਾਡਾ ਸਵਾਗਤ ਕਰਦਾ ਔਰ ਮੇਰੇ ਨਾਲ ਕੈਮਰਾਮੈਨ ਗੁਰਪ੍ਰੀਤ ਹਰਜੋਤ ਸਾਡੇ ਨਾਲ ਨੇ। ਅਸੀਂ ਸ਼ੰਭੂ ਬੈਰੀਅਰ ਤੋਂ ਕਹਿ ਰਹੇ ਹਾਂ ਕਿ ਜਿੰਨਾ ਚਿਰ ਦੁਖੀ ਕਿਸਾਨ ਰਹੇਗਾ, ਧਰਤੀ ਤੇ ਤੂਫਾਨ ਰਹੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।